ਜਸ਼ਨ ਤਾਂ ਦੱਸ ਦਿੰਦੀ ਹੁੰਦੀ ਮੈਨੂੰ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਦਿਨ ਹੈਗਾ ਅੱਜ ਵੀਰਵਾਰ ਤੇ ਆਪਾਂ ਝਾੜੂ ਵਗੈਰਾ ਸਾਰੇ ਕੱਢਤਾ, ਕੂੜੇ ਦਾ ਬੱਠਲ ਸੁੱਟਿਆ ਹੀ ਹਨਾ ਮੈਂ ਭਰ ਕੇ ਫਟਾਫਟ। ਤੇ ਬਸ ਹੁਣ ਇਸ ਤੋਂ ਬਾਅਦ ਪੋਚੇ ਲਗਾਉਣੇ ਆਪਾਂ ਤੇ ਕੱਪੜੇ ਪਾਉਣੇ ਆ ਮਸ਼ੀਨ 'ਚ ਮੈਂ, ਹਨਾ। ਤੇ ਜਸ਼ਨ ਨੂੰ ਅਸੀਂ ਉਠਾਇਆ ਨਹੀਂ ਹਜੇ, ਬਿਮਾਰ ਹੋਈ ਪਈ ਆ ਵਿਚਾਰੀ ਬਹੁਤ ਜ਼ਿਆਦਾ।
ਕੀ ਹੋ ਗਿਆ?
ਉਲਟੀਆਂ ਲੱਗ ਗਈਆਂ ਕੱਲ ਜਸ਼ਨ ਨੂੰ।
ਕੁਰਕੁਰੇ ਖਾਂਦੀਆਂ?
ਹੈ?
ਕੁਰਕੁਰੇ ਨਾਲ?
ਨਾ ਨਾ, ਉਹਦੇ ਤਾਂ ਬ੍ਰੈਡਾਂ ਨਾਲ ਲੱਗ ਗਈਆਂ। ਪਤਾ ਨਹੀਂ ਭਾਈ ਗਰਮੀ ਜ਼ਿਆਦੇ, ਗਰਮੀ 'ਚ ਤੁਰੀ ਫਿਰਦੀ, ਪਾਣੀ ਘੱਟ ਪੀਂਦੀ ਹੈ, ਪਾਣੀ ਤਾਂ ਬਾਹਲਾ ਹੀ ਘੱਟ ਪੀਂਦੀ ਹੈ। ਮੈਂ ਫੜਾਦਾ ਤਾਂ ਪੀ ਲੈਂਦੀ ਹੈ। ਤੇ ਹੁਣ ਪਿਆ ਮੇਰਾ ਪੁੱਤ ਇਹ, ਉਹਨੂੰ ਮੈਂ ਉਠਾਉਣੀ ਆ ਨਾ, ਉੱਠ ਖੜਾ, ਵੀਡੀਓ ਸਟਾਰਟ ਹੋਣ ਸਾਰੀ। ਲਓ ਜੀ, ਕੱਲ ਜਸ਼ਨ ਵੀਡੀਓ 'ਚ ਨਹੀਂ ਆਇਆ ਹਨਾ, ਤੇ ਇਹਨੂੰ ਉਲਟੀਆਂ ਲੱਗ ਗਈਆਂ ਵਿਚਾਰੀ ਨੂੰ, ਤੇ ਹੁਣ ਤਾਂ ਠੀਕ ਹੈ ਖੈਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਰਾਤ ਮੇਰੇ ਪੁੱਤ ਨੂੰ ਇਹ ਤੋਂ ਬਾਅਦ ਤਾਂ ਉਲਟੀ ਨਹੀਂ ਆਈ ਹਨਾ, ਪਏ ਬਾਅਦ ਤੇ ਸਹੀ ਰਿਹਾ। ਉਹ ਬੁਖਾਰ ਹੈਗਾ, ਇਹਨੂੰ ਦਵਾਈ ਦਿੰਨੇ ਆ ਰੋਟੀ ਰੂਟੀ ਖਵਾ ਕੇ। ਕਿ ਬਿਸਕੁਟ ਖਾਣੇ ਚਾਹ ਨਾ ਹੈ? ਬਿਸਕੁਟ ਖਾਣੇ ਲਿਆ ਦਿੰਨੀ। ਚਾਹ ਬਣਾਵਾਂ? ਸਵੇਰ ਵਾਲੀ ਚਾਹ ਵੀ ਨਹੀਂ ਪੀਤੀ ਹਨਾ, ਕਹਿੰਦੀ ਨਿੱਕਰ ਪਾਈ ਹੈ। ਪੁੱਤ ਮਾੜੀ ਲੋਟ ਕਰ ਲਾ। ਤੇ ਸਵੇਰ ਵਾਲੀ ਚਾਹ ਵੀ ਨਹੀਂ ਪੀਤੀ ਹਨਾ, ਕਹਿੰਦੀ ਮੰਮਾ ਜੀ ਨਹੀਂ ਕਰਦਾ, ਕੌੜੀ ਕੌੜੀ ਲੱਗਦੀ ਹੈ ਤੇ ਬੁਖਾਰ ਹੋ ਗਿਆ। ਤੇ ਉਹ ਠੀਕ ਹੈ ਜੀ ਜਸ਼ਨ, ਅੱਜ ਸਹੀ ਹੋ ਜਾਊਗਾ ਜਮਾ। ਤੇ ਰਾਤ ਅਸੀਂ ਦਵਾਈ ਦਵਾਤੀ ਸੀ ਇਹਨੂੰ, ਡਾਕਟਰ ਨੂੰ ਘਰੇ ਬੁਲਾ ਲਿਆ ਸੀਗਾ ਅਸੀਂ।
ਨਿੰਬੂ ਪਾਣੀ ਸਵਾਦ ਬਣਾਇਆ ਸੀ।
ਬਣਾ ਲਾਂਗੇ ਨਿੰਬੂ ਦਾ ਪਾਣੀ। ਤੇ ਰਾਤ ਨਿੰਬੂ ਦਾ ਪਾਣੀ ਬਣਾ ਕੇ ਦਿੱਤਾ 9, 9:30 ਵਜੇ, ਤੇ ਦੋਨਾਂ ਨੇ ਪੀ ਲਿਆ ਸੀ, ਪ੍ਰੀਤ ਨੇ ਤੇ ਜਸ਼ਨ ਨੇ, ਗਲਾਸ ਗਲਾਸ। ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪ੍ਰੀਤਾ ਹੁਣ ਆਪਦੇ ਕੰਮ ਤੇ ਲੱਗੀ ਪਈ ਹੈ ਹਨਾ, ਕਿਤਾਬਾਂ ਕੋਲੇ ਹੈ। ਤੇ ਤੂੰ ਕਿਵੇਂ ਕਰੇਂਗਾ ਪੁੱਤ ਕੰਮ ਦਾ ਓਏ? ਦੁਪਹਿਰ ਤੋਂ ਬਾਅਦ ਕਰਨੀ ਹੈ ਨਾ, ਕਿਹੜਾ ਸੈੱਟ ਹੋ ਜਾ।
ਫਿਰ ਨਾ ਅਗਰ ਇਹ ਸੈੱਟ ਨਾ ਹੋਈ ਤਾਂ ਫਿਰ ਕੱਲ੍ਹ ਦੀ ਛੁੱਟੀ ਮਰਵਾ ਦਿਓ।
ਕੋਈ ਨਹੀਂ।
ਕਰ ਲੂੰਗੀ ਸੌਰੀ।
ਇਹ ਵਿਚਾਰੀ ਵਿਚਾਰੀ ਖੁਸ਼ ਹੋਈ ਪ੍ਰੀਤ, ਵਿਚਾਰੀ ਖੁਸ਼ ਹੋਈ। ਨਿੱਕਰ ਤਾਂ ਛੋਟੀ ਪਾਈ ਹੈ ਤਾਂ ਛੋਟੀ ਰਹੂਗੀ ਪੁੱਤ, ਕਿੱਥੋਂ ਕੁ ਤਾਈਂ ਖਿੱਚ ਕੇ ਲੈ ਕੇ ਜਾਏਗਾ ਪੈਰਾਂ ਤਾਈਂ?
ਫੀਸ ਮਾਫੀ is education ਨਹੀਂ ਹੈਗੀ।
ਐਂ ਕੁਛ ਨਹੀਂ ਹੁੰਦਾ, ਜਵਾਕ ਪਾਈ ਫਿਰਦੇ ਹੁੰਦੇ। ਬਾਕੀ ਮੈਂ ਨਿੱਕਰ ਘੱਟ ਲਈ ਹੈ, ਝੱਗਾ ਝੱਗਾ ਲਿਆ ਮੇਰੇ ਪੁੱਤ ਦਾ, ਠੀਕ ਹੈ। ਤੇ ਚਲੋ ਜੀ ਮੈਂ ਪੋਚੇ ਲਗਾ ਲਾਂ ਹਨਾ। ਲਓ ਜੀ ਆਪਾਂ ਧੋਈ ਜਾਂਦੇ ਕੱਪੜੇ, ਤੇ ਗਰਮੀ ਇੰਨੀ ਜ਼ਿਆਦੇ ਆ ਹਨਾ, ਦਿਨ ਚੜ੍ਹਦੇ ਨਾਲ ਹੀ ਗਰਮੈਸ਼ ਹੋ ਜਾਂਦੀ ਹੈ। ਤੇ ਕੱਲ ਮੈਨੂੰ ਜ਼ੁਕਾਮ ਲੱਗ ਗਿਆ ਨਾ, ਅਸੀਂ ਤਾਂ ਮਾਵਾਂ ਧੀਆਂ ਦੋਨੇ ਬਿਮਾਰ ਹੋ ਗਈਆਂ ਹਨਾ ਜਸ਼ਨ।
ਹੂੰ।
ਮੈਂ ਤੇ ਮੇਰਾ ਪੁੱਤ ਤਾਂ ਬਿਮਾਰ ਹੀ ਹੋ ਗਏ।
ਤੜਕੇ ਦੇ ਹੋਈਆਂ ਛਿੱਕਾਂ ਲੱਗੀਆਂ ਪਈਆਂ, ਨਾਨੀ ਯਾਦ ਆ ਰਹੀ ਹੈ। ਇੱਕ ਤਾਂ ਗਰਮੀ ਬੜੀ ਜ਼ਿਆਦਾ ਹੋ ਗਈ, ਮੁੜਕਾ ਮੜਕਾ ਆਏ ਚ ਨਾ ਜਦੋਂ ਮਤਲਬ ਕਿ ਪਾਣੀ ਪੀਤਾ ਜਾਂਦਾ ਹੈ, ਉਹਦਾ ਕਰਕੇ ਛਿੱਕਾਂ ਲੱਗਣ ਲੱਗ ਗਈਆਂ। ਉਧਰ ਜਸ਼ਨ ਨੂੰ ਵਿਚਾਰੇ ਨੂੰ ਰਾਤ ਕੱਲ੍ਹ ਉਲਟੀਆਂ ਲੱਗ ਗਈਆਂ, ਅੱਜ ਤਾਂ ਠੀਕ ਹੈ ਇਹ ਜਮਾਂ। ਕਿਉਂ ਬੁਖਾਰ ਹੈਗਾ ਹਨਾ?
ਹੂੰ।
ਬੁਖਾਰ ਹੈਗਾ ਮੇਰੇ ਪੁੱਤ ਨੂੰ। ਬਿਮਾਰੀ ਦਾ ਪੁੱਜਾ ਇੰਨਾ ਜ਼ਿਆਦਾ ਰੇਸ਼ਾ ਹੋਇਆ ਪਿਆ। ਗੋਲੀ ਮੈਂ ਵੀ ਨਹੀਂ ਲੈਂਦੀ, ਕੁਛ ਮਰਜ਼ੀ ਹੋ ਜਾਵੇ ਭਾਵੇਂ, ਔਖੇ ਸੌਖੇ ਨਹੀਂ ਟਾਈਮ ਪਾਸ ਕਰ ਲੂੰ। ਗਰਮ ਦਵਾਈ ਹਨਾ ਖਾਣ ਦਾ ਕੀ ਫਾਇਦਾ। ਕੈਮਰਾਮੈਨ ਆਪਣਾ ਜਸ਼ਨ ਹੈ ਜੀ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੁਖਾਰ ਹੈ ਇਹਨੂੰ, ਮੈਂ ਦਵਾਈ ਦਿੰਨੀ ਆ ਹੁਣ। ਚਾਹ ਨਾਲ ਨਹੀਂ ਖਾਦੇ ਬਿਸਕੁਟ, ਖਾਦੇ ਨਹੀਂ ਜਿਹੜੇ ਬੀਬੀ ਨੇ ਫੜਾਏ ਸੀ? ਕਿਉਂ ਜੀ ਨਹੀਂ ਕਰਦਾ ਕੁਛ ਤਾਂ ਫਿਰ ਪੁੱਤ ਅੰਦਰ ਸਿੱਟ ਕੇ ਫੇਰ ਹੀ ਦਵਾਈ ਲਏਗਾ ਤੂੰ, ਨਿਰਣੇ ਕਾਲਜ ਗੋਲੀਆਂ ਨਹੀਂ ਖਾਣੀਆਂ ਹੈ।
ਖਾਊਂਗੀ ਹੁਣ। ਠੀਕ ਹੈ।
ਹੋਰ ਭਾਵੇਂ ਹਲਕੀ ਜਿਹੀ ਇੱਕ ਰੋਟੀ ਖਾ ਲਈ, ਪਨੀਰ ਦੀ ਸਬਜ਼ੀ ਬਣਾਈ, ਤੈਨੂੰ ਤਾਂ ਖਾਣੀ ਨਹੀਂ ਮਿਲੀ, ਬਿਮਾਰ ਹੋ ਗਿਆ। ਚੱਲ ਸ਼ੁਕਰ ਹੈ। ਬਾਹਲੀ ਗਰਮੀ, ਇੰਨੀ ਜ਼ਿਆਦਾ ਗਰਮੀ ਹੈ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਤੇ ਸਾਡਾ ਕੈਮਰਾਮੈਨ ਐ ਐ ਕਰਦਾ ਹੁੰਦਾ ਕੈਮਰਾ, ਇੱਕ ਥਾਂ ਨਹੀਂ ਖੜਾ ਕੇ ਰੱਖਦਾ। ਚਲੋ ਜੀ ਫੇਰ ਮਿਲਦੇ ਆ ਨਾ, ਕੱਪੜੇ ਸੁੱਕ ਜਾਣ। ਲਓ ਜੀ ਆਪਾਂ ਆਟਾ ਪਾਇਆ ਕਿ ਵਿਚਾਰੀ ਉਹ ਆ ਗਈ ਹਨਾ, ਕਹਿੰਦੀ ਆਟਾ ਪਾ ਦੇ ਮਾਸੀ। ਖੁਸ਼ ਹੋ ਕੇ ਗਈ ਹੈ ਹੱਥ ਦੀ ਜਸ਼ਨ ਆਪਣੇ ਨਹੀਂ, ਉਹਨੂੰ ਪਤਾ ਲੱਗ ਗਿਆ ਕੈਮਰਾ ਔਨ ਕਰ ਰੱਖਿਆ ਨਾ, ਕੈਮਰਾ ਨਾਲ ਲੱਤ। ਇਹ ਛੋਟੇ ਮੀਆਂ, ਛੋਟੇ ਮੀਆਂ, ਛੋਟੇ ਮੀਆਂ। ਲਓ ਜੀ ਬੀਬੀ ਵਾਲੇ ਸੂਟ ਤਾਂ ਮੈਂ ਪਹਿਲਾਂ ਹੀ ਪਾ ਦਿੰਦੀ ਹੁੰਦੀ ਹਾਂ ਹਨਾ ਮਸ਼ੀਨ 'ਚ, ਕਿਉਂਕਿ ਫਿੱਕੇ ਹੁੰਦੇ ਆ, ਫਿਰ ਸਾਡੇ ਕੱਪੜਿਆਂ ਦੇ ਰੰਗ ਵਗੈਰਾ ਨਿਕਲ ਜਾਂਦਾ ਹਨਾ, ਤਾਂ ਕਰਕੇ ਬੀਬੀ ਵਾਲੇ ਕੱਪੜੇ ਆਪਾਂ ਪਹਿਲਾਂ 'ਚ ਧੋ ਦਿੰਨੇ ਆ ਤੇ ਬਾਅਦ 'ਚੋਂ ਆਪਾਂ ਪਾਉਣੇ ਜਵਾਕਾਂ ਦੇ। ਮੈਂ ਆਪਦੇ ਸੂਟ ਐਂਡ ਤੇ ਪਾਉਣੀ ਹੁੰਦੀ ਹਾਂ ਜਮਾਂ, ਜਦੋਂ ਐ ਹੁੰਦਾ ਨਾ ਵੀ ਬੱਚਿਆਂ ਦੇ ਵੀ ਧੋਤੇ ਗਏ, ਫਿਰ ਮੈਂ ਐਂਡ ਤੇ, ਮੈਨੂੰ ਆਦਤ ਆ ਆਪਦੇ ਸੂਟ ਮੈਂ ਐਂਡ ਤੇ ਧੋਣੀ ਹੁੰਦੀ ਹਾਂ, ਮੈਲ ਵਾਲੀ ਬਣ ਗਈ ਹਨਾ। ਜਸ਼ਨ
ਹੂੰ।
ਹੱਸ ਲਿਆ ਕਰ ਬੁੱਗੇ, ਜੀ ਨਹੀਂ ਕਰਦਾ ਕੋਈ।
ਹੂੰ।
ਅੱਜ ਤੈਨੂੰ ਚੰਗੀ ਵਰਗਾ ਕਰ ਦੂੰ, ਅੱਜ ਚੰਗੀ ਵਰਗਾ ਤੈਨੂੰ ਗੋਲੀ ਗਾਲੀ ਦੇ ਕੇ ਨਾ ਬੁਖਾਰ ਵਾਲੀ।
ਸਹੀ ਹੋ ਗਈ। ਬੀਬੀ ਵਾਲੇ ਤਾਂ ਸੁੱਕ ਗਏ, ਮੈਂ ਕਦੋਂ ਦੇ ਸੁੱਕਣੇ ਪਾਏ, ਸਾਡੇ ਰਹਿ ਗਏ। ਆ ਤਾਂ ਮੇਰੇ ਘਸੇ ਪਿਆ ਸੂਟ ਹਨਾ, ਇਹ ਤਾਂ ਬਸ ਇੱਕ ਡੰਗ ਲਾਉਣਾ, ਮੈਂ ਦੂਜੇ ਦਿਨ ਹੀ ਪਾ ਲੈਣੀ ਹੈ। ਕਿਉਂ ਪਾਉਣੀ ਹੈ? ਇਹਦਾ ਕਾਰਨ ਇਹ ਹੈ ਵੀ ਪਤਲਾ ਸੂਟ, ਆਰਾਮਦਾਰੀ ਹੈ ਇਹਦੀ, ਤੇ ਐ ਲੱਗਦਾ ਹੀ ਨਹੀਂ ਸੂਟ ਪਾਇਆ। ਹੁਣ ਅੱਜ ਧੋਤਾ ਨਾ, ਅੱਜ ਨਹੀਂ ਪਾਉਂਦੀ, ਸਵੇਰੇ ਫੇਰ ਚੱਕ ਕੇ ਪਾ ਲੂੰਗੀ ਇਹੀ ਸੂਟ। ਤੇਰੀ ਕੈਪਰੀ ਉਧਰ ਹੀ ਪਈ ਹੈ, ਅੱਜ ਮੇਰੇ ਯਾਦ ਕਰਾਈ ਚੰਗਾ, ਸਿਉਵਾਂਗੇ ਮਸ਼ੀਨ ਲਾ ਕੇ,
ਸੋਵਾਂਗੇ।
ਸਿਉਵਾਂਗੇ, ਸਿਲਾਈ ਕਰਾਂਗੇ ਬੇਬੀ, ਸਿਲਾਈ। ਭੈੜੀ ਲੱਗਦੀ ਕੈਪਰੀ, ਕੱਲ ਪਾਈ ਬੈਠਾ ਸੀ। ਕੀ ਹੈ ਕੀੜੇ?
ਹੂੰ।
ਤੇ ਕੱਪੜਿਆਂ ਵਾਲਾ ਐ ਹੁੰਦਾ ਜੀ, ਰੋਟੀ ਤੋਂ ਪਹਿਲਾਂ ਨਿਬੜ ਜੇ ਨਾ ਹਨਾ, ਤੇ ਵਧੀਆ ਰਹਿੰਦਾ ਹੈਗਾ। ਹੁਣ ਮੈਂ ਸਾਡੇ ਕੱਪੜੇ ਧੋਤੇ ਗਏ ਤੇ ਇਸ ਤੋਂ ਬਾਅਦ ਸਾਡੇ ਕੋਲ ਰੋਟੀ ਹੈ, ਠੀਕ ਹੈ। ਰੋਟੀ ਤੋਂ ਬਾਅਦ ਸਾਡੇ ਕੋਲ ਸਿਰਫ ਰਸੋਈ ਦਾ ਕੰਮ ਰਹਿ ਜਾਂਦਾ, ਤੇ ਉਹਨੂੰ ਮੈਂ ਸਾਫ਼ ਕਰ ਦਿੰਦੀ ਹੁੰਦੀ ਹਾਂ। ਸਾਡੇ ਨਾ ਆਪਣੇ ਦੂਜੀ ਲੈਟਰਿੰਗ ਹੈ ਜਿਹੜੀ ਫਲੈਸ਼ ਸਾਡੀ ਦੂਸਰੀ ਹੈ ਸੀਟ ਵਾਲੀ ਵਾਈਟ ਰੰਗ ਦੀ, ਤਾਂ ਮਤਲਬ ਕਿ ਉਹਨੂੰ ਸਾਫ਼ ਕਰਨਾ ਪੈਂਦਾ ਹੈ ਨਾ। ਤੁਰਦੀ ਫਿਰਦੀ ਮੈਂ ਪਾਣੀ ਡੋਲ ਲਿਆਉਣੀ ਹੁੰਦੀ ਹਾਂ, ਤੇ ਵੈਸੇ ਸਰਫ ਵਗੈਰਾ ਮਾਰ ਕੇ ਇਹ ਤੋਂ ਬਾਅਦ ਮੈਂ ਸਾਫ਼ ਕਰ ਦੂੰਗੀ। ਤੇ ਸਾਡਾ ਜਸ਼ਨ ਹੁਣ ਨਾ ਐਂ ਆਖੀ ਦਾ, ਮੰਮੀ ਵੀਡੀਓ ਐਂਡ ਕਹੋ ਕਰਦੇ, ਬਸ ਕਰ ਵੀਡੀਓ ਦਾ, ਤੇ ਫਿਰ ਮੈਂ ਜਾ ਕੇ ਬੈੱਡ ਤੇ ਲੇਟ ਜਾ। ਆਹੀ ਗੱਲ ਆ।
ਹੂੰ।
ਅੱਛਾ ਜੀ, ਤੇ ਬਾਕੀ ਜੀ ਅੱਜ ਵਾਲੀ ਵੀਡੀਓ 'ਚ ਆਪਾਂ ਜਿਹੜੇ ਭੈਣ ਭਰਾ ਰਹਿ ਗਏ ਉਹਨਾਂ ਦੇ ਨਾਮ ਬੋਲਾਂਗੇ ਹਨਾ, ਤੇ ਜਿਹੜੀਆਂ ਜਿਹੜੀਆਂ ਭੈਣਾਂ ਰਹਿ ਗਈਆਂ ਉਹਨਾਂ ਦੇ ਨਾਮ ਬੋਲਾਂਗੇ ਆਪਾਂ। ਤੇ ਚਲੋ ਜੀ ਫੇਰ ਮਿਲਦੇ। ਬੀਬੀ ਗਈ ਸੀ ਕੰਟੀਨ ਫੌਜੀਆਂ ਵਾਲੀ ਸਰਸੇ, ਤੇ ਆ ਲਿਆਂਦੇ ਪ੍ਰੀਤ ਤੇ ਜਸ਼ਨੀ ਵਾਸਤੇ, ਕਿਉਂਕਿ ਰੋਟੀ ਵਗੈਰਾ ਸਕੂਲ ਲੈ ਕੇ ਜਾਇਆ ਕਰਨਗੇ। ਤੇ ਇਹਦੇ ਚ ਲਿਆਈ ਹੈ, ਮੈਂ ਤਾਂ ਕੁਛ ਵੱਡਾ ਹੀ ਨਿਕਲੂਗਾ ਇਹਦੇ ਚ ਡੱਬੇ 'ਚ ਜਦੋਂ ਅਸੀਂ ਦੇਖਿਆ। ਤੇ ਇਹਦੇ ਚੋਂ ਆ ਜਸ਼ਨ ਵਾਸਤੇ ਸਾਬਣਾਂ ਲਿਆਂਦੀਆਂ ਨਿੰਮਾਂ ਵਾਲੀਆਂ, ਕਹਿੰਦੀ ਉਹਦੇ ਪਿੱਤ ਹੋ ਜਾਂਦੀ ਹੈ। ਦੋ ਡਿਟੋਲ ਲਿਆਂਦੀਆਂ। ਇਹ ਮਤਲਬ ਕਿ ਇਹ ਤਿੰਨੇ ਲਾਇਆ ਕਰਨਗੀਆਂ, ਜਸ਼ਨ, ਪ੍ਰੀਤ ਤੇ ਬੀਬੀ। ਇੱਕ ਆ ਜਸ਼ਨ ਵਾਸਤੇ ਤੇਲ ਲਿਆਂਦਾ, ਪ੍ਰੀਤ ਵੀ ਲਾਇਆ ਕਰੂਗੀ ਇਹ, ਜਵਾਕਾਂ ਵਾਸਤੇ ਤੇਲ ਲਿਆਂਦਾ। ਤੇ ਬੀਬੀ ਆਹ ਤੇਲ ਲਾਉਂਦੀ ਹੁੰਦੀ ਕਿਉਂਕਿ ਹਰਾ ਨਹੀਂ ਲਾਉਂਦੀ, ਸ਼ਾਂਤੀ ਆਮਲਾ, ਉਹਦੇ ਨਾਲ ਵਾਲ ਹਰੇ ਹੋ ਜਾਂਦੇ, ਇਹਦੇ ਨਾਲ ਚਿੱਟੇ ਵਾਲਾਂ ਤੇ ਠੀਕ ਰਹਿੰਦਾ। ਤੇ ਹੋਰ ਕੀ ਲਿਆਂਦਾ ਬੀਬੀ?
ਹੋਰ ਆ ਪਿਆ।
ਮੈਂ ਤਾਂ ਅੱਜ ਖਾਣ ਵਾਲਾ ਤਾਪ ਚੜਨ ਵਾਲਾ ਹੋਇਆ ਪਿਆ। ਤੇ ਇੱਕ ਆਹ ਲਿਆਂਦਾ ਪਾਊਡਰ ਇਹਨਾਂ ਨੇ ਦਾਦੀ ਪੋਤੀ ਨੇ ਆਪਦੇ ਵਾਸਤੇ, ਪ੍ਰੀਤ, ਜਸ਼ਨ ਤੇ ਬੀਬੀ। ਤੂੰ ਨਹੀਂ ਲਾਉਂਦੀ ਪ੍ਰੀਤ? ਇਹ ਬੀਬੀ ਦੇ ਜਸ਼ਨ ਲਾਇਆ ਕਰਨਗਾ, ਪ੍ਰੀਤ ਕਹਿੰਦੀ ਮੈਂ ਲਾਉਂਦੀ ਨਹੀਂ। ਤੇ ਆਹ ਲਿਆਂਦੇ ਜੀ ਬਿਸਕੁਟ, ਸਾਰਾ ਉੱਥੇ ਕੰਟੀਨ ਹੀ ਚੱਕ ਲਿਆਂਦੀ ਬੀਬੀ। ਬਿਸਕੁਟ ਇਹ ਨਾ ਬਦਾਮਾਂ ਵਾਲੇ ਆ, ਬਹੁਤ ਵਧੀਆ ਬਿਸਕੁਟ ਹੈ, ਬਹੁਤ ਵਧੀਆ ਹੁੰਦੇ ਆ। ਤੇ ਹੁਣ ਖੋਲਦੇ ਨਹੀਂ ਜਦੋਂ ਕਦੇ ਜਵਾਕਾਂ ਦੀ, ਉਹ ਤਾਂ ਖੁੱਲੇ ਆ ਮਾੜੇ ਜਿਹੇ।
ਖੋਲ ਕੇ ਚੈੱਕ ਕਰਦੇ ਆ।
ਇਹ ਬਿਸਕੁਟ ਹੈ ਜੀ ਬਹੁਤ ਵਧੀਆ, ਨਮਕੀਨ ਨਹੀਂ ਲੱਗਦੇ ਬੀਬੀ, ਪਤਾ ਨਹੀਂ ਹੁੰਦੇ ਆ ਕਿ ਨਹੀਂ।
ਹਾਂ ਹਾਂ, ਨਮਕੀਨ ਜਿਹੇ ਹੈ, ਵਧੀਆ ਰਹਿੰਦੇ ਆ ਇਹ। ਇਹ ਫਿਰ ਆਏ ਮਾੜਾ ਜਿਹਾ ਖੋਲ ਕੇ ਫਿਰ ਮਸ਼ੀਨ ਚਲਾਉਂਦੇ ਆ।
ਤਾਈਓ ਤਾਂ ਇਹਦੇ ਤੇ ਜੀਰੇ ਦੇ ਫੋਟੋ ਲੱਗ ਰਹੀ ਹੈ ਇਹਦੇ ਤੇ।
ਹਾਂ ਹਾਂ, ਜੀਰੇ ਜੂਰੇ ਵਾਲੇ ਨਮਕੀਨ ਬਹੁਤ ਵਧੀਆ।
ਹਾਂ, ਇਹ ਨਮਕੀਨ ਲਿਆਂਦੇ ਆ।
ਤੇ ਇਹਦੇ 'ਚ ਹੋਰ ਲਿਆਂਦਾ ਕੁਛ ਆ ਚਾਕਲੇਟ, ਚਾਕਲੇਟਾਂ ਪੁੱਤਾਂ ਇਹ ਕੀ ਹੈ?
ਚਾਕਲੇਟ ਵਾਲੇ ਬਿਸਕੁਟ।
ਹਾਂ, ਇਹ ਬਿਸਕੁਟ ਆ ਦੋ ਡੱਬੀਆਂ, ਇੱਕ ਜਸ਼ਨ ਦੀ ਇੱਕ ਪ੍ਰੀਤ ਦੀ, ਤੇ ਦੋ ਆਹ
ਚਾਕਲੇਟ ਵਾਲੇ ਬਿਸਕੁਟ। ਹੋਰ ਹੁਣ ਦੁਕਾਨ ਵਾਲੀ ਚੀਜ਼ ਬੰਦ ਕਰਤੀ, ਬਿਮਾਰ ਹੋ ਜਾਂਦੀਆਂ।
ਬਿਸਕੁਟ ਹੈ ਗੁੱਡ ਡੇ, ਇਹ ਵੀ ਬਹੁਤ ਵਧੀਆ ਹੁੰਦੇ ਆ। ਲਿਫਾਫਾ ਉੱਡ ਗਿਆ ਆਪਣਾ। ਬੀਬੀ ਆਹ ਕੀ ਹੈ ਭਲਾ? ਹਜੇ ਤਾਂ ਮੈਨੂੰ ਸਮਝ ਨਹੀਂ ਲੱਗੀ। ਇੱਕ ਵੱਡਾ ਲਿਆਂਦਾ ਜੀ ਮੈਂ,
ਇਹ ਦੁੱਧ ਚ ਪਾਉਣ ਵਾਲਾ ਹੁੰਦਾ ਜੋ ਖਾ ਸਕਦੇ ਆ।
ਦੁੱਧ ਚ ਪਾਉਣਾ।
ਹਾਂ।
ਸੁਬਹ ਖਾਣਾ ਹੁੰਦਾ।
ਇਹ ਹੈਗੇ ਕੌਰਨ ਫਲੈਕਸ,
ਕੌਣ?
ਸੁਬਾਹ ਖਾ ਲਿਆ।
ਫੈਟ ਫਰੀ ਹੁੰਦੇ ਇਹ।
ਹਮ।
ਚਲ ਖਾ ਲਿਆ ਕਰੋ, ਵਧੀਆ ਹੈ। ਤਾਂ ਕਿੰਨਾ ਚਿਰ ਹੀ ਨਹੀਂ ਮੁੱਕਣੇ ਫਿਰ।
ਸੁਬਾਹ ਖਾ ਲੈ, ਤੇ ਸਕੂਲ ਜਾਣਗੀਆਂ।
ਸੁਬਹ ਹੀ ਖਾਂਦੇ ਹੁੰਦੇ ਆ।
ਚਾਹ ਨਾ ਖਾ ਲਈ।
ਨਾ, ਦੁੱਧ ਤਾਂ ਕਰਦਿਆ ਕਰਾਂਗੇ ਭੋਰਾ,
ਦੁੱਧ ਚ।
ਹੂੰ
ਹੋਰ ਹੁਣ ਮਾਰਨ ਤਾਂ ਨੀ ਜਵਾਕੜੀਆਂ ਵਿਚਾਰੀਆਂ। ਦੁੱਧ ਚ ਪਾ ਕੇ ਖਾ ਲਿਆ ਕਰਨਗੀਆਂ, ਤੜਕੇ ਸਕੂਲ ਜਾਂਦੀਆਂ।
ਹੂੰ ਮੈਂ ਤਾਂ ਪਤਾ ਨਹੀਂ ਐਵੇਂ, ਮੈਂ ਤਾਂ ਕਹਿੰਦਾ ਤਾਂ ਨਹੀਂ, ਨਾ ਹੀ ਦੇਖੇ ਕਦੇ।
ਹਾਂ, ਨਹੀਂ ਨਹੀਂ, ਸਕੂਲ ਜਾਂਦੀਆਂ ਨਾ, ਖਾ ਲਿਆ ਕਰਨਗੀਆਂ।
ਹੂੰ ਖਾ ਲਿਆ ਕਰਨਾ, ਜੇ ਇਹਨਾਂ ਨੂੰ ਵਧੀਆ ਲੱਗਿਆ ਫੇਰ ਤਾਂ ਖਾ ਲਿਆ ਕਰਨਗੀਆਂ ਇਹ।
ਹਾਂ, ਨਹੀਂ ਨਹੀਂ, ਖਾ ਲਿਆ ਕਰਨਗੀਆਂ।
ਹੂੰ ਇੱਕ ਆਹ ਲਿਆਂਦਾ ਜੀ ਪੈਕਟ, ਮੈਨੂੰ ਤਾਂ ਲੱਗਦਾ ਬੀਬੀ 5 ਕਿੱਲੋ ਦਾ ਇਹ
ਹੋਰ ਦੇਖੋ, ਇੱਕ ਝੋਲੀ ਲਿਆਉਣ ਵਾਲੀ ਹੈ, ਉਹਦੇ ਵਿੱਚ ਪਾ ਕੇ ਨਾ ਸਾਰਾ ਉਹ ਕੁੰਡਾ ਲਾ ਦੇ ਤੇ ਪਾਸੀ ਚੌਕ ਲਾ ਦੇ, ਹਨਾ, ਕੀੜੀਆਂ ਚੜ ਜਾਂਦੀਆਂ।
ਲਿਖਿਆ ਹੀ ਹੋਣਾ ਇਹ ਤੇ। ਵਧੀਆ 5 ਕਿੱਲੋ ਦੀ ਹੋਊਗੀ ਜੀ, ਵੱਡੀ ਪੈਕਿੰਗ ਹੈ ਇਹ ਬਹੁਤ ਜ਼ਿਆਦਾ ਤੇ ਫੈਟ ਫਰੀ ਹੈ ਨਾ। ਤੇ ਹੁਣ ਇਹਨਾਂ ਨੂੰ ਇੱਕ ਟੈਨਸ਼ਨ ਆਇਆ ਹੋ ਜਾਂਦੀ ਕੁੜੀਆਂ ਨੂੰ ਵੀ ਕਿਤੇ ਸਾਡੀ ਮਤਲਬ weight ਨਾ ਵੱਧੇ ਕਿਤੇ, ਤੇ ਹੱਥ ਨੇ ਨਾ ਇਹ ਐਂ ਬਹਿ ਜਾਂਦੇ ਆ ਵੀ ਨਾ ਤਾਂ ਨਹੀਂ ਲੈਣਾ ਚਾਹੀਦਾ। ਉਹ ਬਾਬਾ ਨਹੀਂ, ਕਿਹੜਾ ਬਾਬਾ ਉਹ ਰਾਮਦੇਵ, ਜਿਵੇਂ ਉਹ ਕਰਦਾ ਨਹੀਂ ਹੁੰਦਾ ਉਵੇਂ ਯੋਗਾ ਐਂ ਕਰਦੀਆਂ ਹੁੰਦੀਆਂ ਦੋਨੇ ਬੈਠੀਆਂ ਦੇਖੀ।
ਤੂੰ ਆਪ ਨੀ ਤਾਂ ਆਖਿਆ ਸੀ।
ਉਹ ਤਾਂ ਮੈਂ ਹੀ ਨਹੀਂ ਕਿਹਾ ਸੀ ਯੋਗਾ ਕਰੋ, ਮੈਂ ਤੁਹਾਨੂੰ ਐਂ ਕਿਹਾ ਸੀ, ਮੈਂ ਕਿਹਾ ਮਾੜਾ ਜਿਹਾ ਭੱਜ ਦੌੜ ਲਾਇਆ ਕਰੋ ਜਾਂ ਤੋਰਾ ਫੇਰਾ ਐਂ ਤਾਂ ਨਹੀਂ ਕਿਹਾ ਸੀ ਮੈਂ ਐਂ ਕਰਕੇ ਤੇ ਐਂ ਕਰ।
ਦੌੜ ਲਾਈ ਸੀ। ਐਂ ਤਾਂ ਕੀਤਾ ਹੀ ਨਹੀਂ।
ਜਿਵੇਂ ਮਾਈ ਨੂੰ ਦੱਸਿਆ ਸੀ ਡਾਕਟਰ ਨੇ, ਕਰਿਆ ਕਰੋ।
ਤੇ ਆਹ ਬਹੁਤ ਵਧੀਆ ਤਾਂ ਦਿਨਾਂ 'ਚ ਆਹ 4-5 ਦਿਨ ਨਹੀਂ ਕੱਟਦੀ ਸ਼ੀਸ਼ੀ ਸਾਡੇ ਕੋਲੇ, ਜਸ਼ਨ ਬਹੁਤ ਜ਼ਿਆਦਾ ਖਾਂਦੀ।
ਇਹ 2 ਦਿਨਾਂ ਚ ਨਿਬੜ ਜੂ ਮੇਰੇ ਹਿਸਾਬ ਨਾਲ।
ਆਹਾ, ਹਾਂ।
ਪਿਛਲੀ ਵਾਰ 2 ਦਿਨਾਂ ਚ ਨਿਬੇੜਤੀ ਸੀ।
ਉਹ ਲਿਆਈ ਨਹੀਂ ਸੀ ਜਸ਼ਨ ਵਾਸਤੇ ਕਿੰਨੀ ਛੇਤੀ।
ਹਾਂ, ਐਤਕੀ ਤਾਂ ਪੂਰਾ ਵਧੀਆ ਸਮਾਨ ਆ ਰਿਹਾ ਸੀ, ਹੁਣ ਤਾਜ਼ਾ ਤਾਜ਼ਾ ਹੀ ਆਇਆ ਸੀ, ਫਿਰ ਪੈਸੇ ਨਹੀਂ ਸੀ ਇੰਨੇ।
ਹਾਂ ਹੁਣ ਫਿਰ ਕਿਹਨੂੰ?
ਮੈਂ ਜਾਂਦੀ ਜਾਂਦੀ ਉਹਨੂੰ ਦੇ ਗਈ ਪੈਸੇ, ਕੱਪੜਿਆਂ ਵਾਲੇ ਨੂੰ, ਗੇਲੇ ਨੂੰ।
ਹਾਂ
900 ਰੁਪਈਆ। ਜੇ ਮੈਂ ਆਖ ਦਿੰਦੀ ਵੀ ਆ ਕੇ ਦੇਊਂਗੀ, ਫਿਰ ਤਾਂ ਮੈਂ ਸਮਾਨ ਹੋਰ ਲਿਆਉਂਦੀ।
ਹਾਂ। ਲਓ ਜੀ ਆਪਾਂ ਹਨਾ ਸਬਜ਼ੀ ਆਪਾਂ ਗੰਢਿਆਂ ਦੀ ਬਣਾਤੀ, ਤੇ ਕੁਛ ਕੁ ਭੈਣਾਂ ਦੇ ਆਪਾਂ ਹਨਾ ਨਾਂ ਰਹਿ ਗਏ ਸੀ ਬੋਲਣ ਵਾਲੇ, ਤੇ ਉਹਨਾਂ ਦੇ ਆਪਾਂ ਨਾਂ ਬੋਲਦੇ ਆਂ। ਤੇ ਨਾਂ ਬੋਲਣ ਤੋਂ ਪਹਿਲਾਂ ਜੀ ਮੈਨੂੰ ਨਾ ਸਵੇਰ ਦਾ ਇੰਨਾ ਜ਼ਿਆਦਾ ਜ਼ੁਕਾਮ ਲੱਗਿਆ ਪਿਆ ਹਨਾ, ਤੇ ਜ਼ੁਕਾਮ ਦੇ ਨਾਲ ਆਪਣਾ ਬੁਖਾਰ ਹੋ ਗਿਆ, ਤੇ ਉਹਦਾ ਕਰਕੇ ਨਾ ਨਹਾਤੀ ਵੀ ਨਹੀਂ ਮੈਂ ਅੱਜ। ਮੈਂ ਕਿਹਾ ਬੁਖਾਰ ਚ ਕਾਹਦੇ ਵਾਸਤੇ ਨਹਾਉਣਾ, ਵੈਸੇ ਗੋਲੀ ਲੈ ਲਈ ਸੀ ਮੈਂ ਇੱਕ, ਤੇ ਹੁਣ ਵੀ ਜ਼ੁਕਾਮ ਲੱਗਿਆ ਪਿਆ, ਅੱਖਾਂ ਮੱਚੀ ਜਾਂਦੀਆਂ। ਤੇ ਅਸੀਂ ਤਾਂ ਦੋਨੇ, ਮੈਂ ਤੇ ਜਸ਼ਨ ਬਿਮਾਰ ਹੋ ਗਏ ਦੋਨੇ, ਉਧਰੋਂ ਮੇਰਾ ਪੁੱਤ ਬਿਮਾਰ ਹੋ ਗਿਆ ਵਿਚਾਰਾ। ਇਹ ਵੀ ਠੀਕ ਹੈ ਖੈਰ, ਹੁਣ ਤਾਂ ਉਲਟੀ ਵਗੈਰਾ ਨਹੀਂ ਆਈ ਹਨਾ, ਬੁਖਾਰ ਸੀਗਾ ਸਵੇਰੇ ਇਹਨੂੰ ਵੀ, ਤੇ ਹੁਣ ਠੀਕ ਹੈ। ਤੇ ਬਾਕੀ ਜੀ ਆਪਾਂ ਹਨਾ ਭੈਣਾਂ ਦੇ ਨਾਂ ਬੋਲਦੇ ਆਂ। ਪਹਿਲਾ ਨਾਂ ਹੈਗਾ ਗਾ ਪਰਨੀਤ ਕੌਰ ਹਨਾ, ਤੇ ਉਹਨਾਂ ਦੀ ਆਈਡੀ ਹੈਗੀ ਹੈ 1214 ਤੇ। ਤੇ ਇਹ ਦੀਦੀ ਨੇ ਹਨਾ ਹੁਣੀ ਆਪਾਂ ਨੂੰ 3 ਕੁ ਮਿੰਟ ਪਹਿਲਾਂ ਮੈਂ ਕਮੈਂਟ ਕਰਿਆ। ਤੇ ਗੁਰਬਾਣੀ ਕੀਰਤਨ, ਉਹਨਾਂ ਦਾ ਵੀ ਕਮੈਂਟ ਆਇਆ, thank you ਜੀ। ਰਾਜਵਿੰਦਰ ਕੌਰ ਹਨਾ, ਉਹਨਾਂ ਨੇ ਵੀ ਕਮੈਂਟ ਕਰਿਆ, ਗੁਰਦਾਸਪੁਰ ਤੋਂ ਆਇਆ, ਬਟਾਲੇ ਤੋਂ। ਤੇ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਨੇ ਵੀ ਕਮੈਂਟ ਕਰਿਆ ਹਨਾ। ਤੇ ਸਿੱਧੂ ਕਲੈਕਸ਼ਨ, thank you ਭੈਣੇ, thank you comment ਕਰਨ ਵਾਸਤੇ। ਇੰਦਰਜੀਤ ਮਾਨ, ਇੰਦਰਜੀਤ 8512, ਇਹਨਾਂ ਨੇ ਵੀ ਕਮੈਂਟ ਕਰਿਆ ਰਾਤ ਵਾਲੀ ਵੀਡੀਓ ਤੇ। ਤੇ ਦੀਪ ਸਿੱਧੂ, ਇਹਨਾਂ ਨੇ ਵੀ ਕਮੈਂਟ ਕਰਿਆ ਦੀਦੀ ਨੇ, thank you ਭੈਣੇ। ਤੇ ਦਲਵਿੰਦਰ ਕੌਰ ਹਨਾ, ਇਹਨਾਂ ਦਾ ਭੈਣ ਦਾ ਵੀ ਕਮੈਂਟ ਆਇਆ ਸੀ। ਅੰਗਰੇਜ਼ ਸਿੰਘ, ਇਹਨਾਂ ਦੀ ਆਈਡੀ ਹੈ YouTube ਤੇ। ਸਾਹਿਤਪ੍ਰੀਤ ਜਪਜੀਤ ਤੇ ਸਰਸਦੀਪ, ਇਹ ਦੀਦੀ ਨੇ ਵੀ ਕਮੈਂਟ ਕਰਿਆ ਹਨਾ। ਵਿਸ਼ਾਲ ਬਜਾਜ, ਇਹਨਾਂ ਨੇ ਵੀ 2371 ਦੀ ਆਈਡੀ, ਇਹਨਾਂ ਨੇ ਕਮੈਂਟ ਕਰਿਆ ਹਨਾ। ਤੇ ਤੇਜ ਵੀਰ ਸਿੱਧੂ ਹਨਾ, 8150 ਦੇ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਮਾਹੀ ਦੀਦੀ ਨੇ ਵੀ ਕਮੈਂਟ ਕਰਿਆ ਹਨਾ, ਹਰਜਿੰਦਰ ਕੌਰ ਨੇ ਕਰਿਆ। ਤੇ ਹੋਰੇਨ ਜ਼ੁਲਫੀਕਿਓਰ, ਪਤਾ ਨਹੀਂ ਇਹ ਹਨਾ ਪਾਕਿਸਤਾਨ ਤੋਂ ਵੀਰ, ਮੈਨੂੰ ਸੌਰੀ ਤੁਹਾਡੇ ਨਾਮ ਦਾ ਘੱਟ ਸਮਝ ਲੱਗੀ, ਇਹਨਾਂ ਨੇ ਵੀ ਕਮੈਂਟ ਕਰਿਆ। ਕੁਲਦੀਪ ਸਿੱਧੂ, ਦੀਪ ਸਿੱਧੂ, ਇਹਨਾਂ ਨੇ ਵੀ ਕਮੈਂਟ ਕਰਿਆ ਹਨਾ। ਤੇ ਸੁੱਖੂ ਦੇ ਨਾਂ ਤੇ ਆਈਡੀ, ਇਹਨਾਂ ਨੇ ਕਮੈਂਟ ਕਰਿਆ। ਤੇ ਕਿਰਨਦੀਪ ਦੀਦੀ ਹਨਾ ਤਰਾਜ ਵਾਲੇ, ਇਹਨਾਂ ਨੇ ਕਮੈਂਟ ਕਰਿਆ। ਬਬਲ ਜੋਤ, ਇਹਨਾਂ ਨੇ ਕਮੈਂਟ ਕਰਿਆ ਹਨਾ। ਤੇ ਗਗਨਪ੍ਰੀਤ ਕੌਰ ਮਾਨ, ਇਹਨਾਂ ਨੇ ਵੀ ਦੀਦੀ ਨੇ ਕਮੈਂਟ ਕਰਿਆ ਨਾ, ਬਹੁਤ ਸੋਹਣਾ ਕਮੈਂਟ ਕਰਿਆ। ਤੇ ਲਖਵੀਰ ਬਰਾੜ, ਇਹਨਾਂ ਨੇ ਕਮੈਂਟ ਕਰਿਆ। ਗਗਨਦੀਪ ਕੌਰ ਦੀਪ ਸਿੱਧੂ ਦੇ ਨਾਂ ਤੇ ਹਨਾ, ਇਹਨਾਂ ਦਾ ਦੀਦੀ ਦਾ ਆਪਦਾ ਨਾਂ ਅੰਮ੍ਰਿਤਪਾਲ ਕੌਰ ਹੈ, ਤੇ thank you ਭੈਣੇ। ਤੇ ਨਵਦੀਪ ਦੇ ਨਾਂ ਤੇ ਆਈਡੀ ਹੈ, ਇਹ ਭੈਣ ਕਹਿੰਦੀ ਅਸੀਂ USA ਤੋਂ ਆ, thank you ਜੀ ਇੰਨਾ ਸਪੋਰਟ ਕਰਨ ਲਈ। ਤੇ ਅਮਨਦੀਪ, ਇਹਨਾਂ ਨੇ ਕਮੈਂਟ ਕਰਿਆ। ਰਾਜਵਿੰਦਰ ਦੀਦੀ, ਕੁਲਵਿੰਦਰ ਸਿੰਘ, ਇਹਨਾਂ ਨੇ ਕਮੈਂਟ ਕਰਿਆ। ਤੇ ਜਾਸ਼ੀਨ ਮਲਕ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਇੱਕ ਆਪਣਾ ਭਰਾ ਹਨਾ, ਮੇਰਾ ਭਰਾ ਦੇ ਨਾਂ ਹੈਗੀ ਰਣਵੀਰ ਚਹਿਲ ਦੇ ਨਾਂ ਤੇ ਆਈਡੀ ਹੈ, ਉਹਨੇ ਵੀ ਕਮੈਂਟ ਕਰਿਆ। ਜਸ਼ਨ ਫੋਨ ਨਾ ਲਈ। ਹਰਮੇਸ਼ ਦੀਦੀ ਨੇ ਕਮੈਂਟ ਕਰਿਆ ਹਨਾ। ਵੀਰਪਾਲ ਕੌਰ, ਕਰਮਜੀਤ ਚਹਿਲ ਹਨਾ, ਇਹਨਾਂ ਨੇ ਵੀ ਕਮੈਂਟ ਕਰਿਆ, ਬਹੁਤ ਸੋਹਣਾ। ਪ੍ਰੀਤ ਵੀਡੀਓ, ਇਹਨਾਂ ਨੇ ਕਮੈਂਟ ਕਰਿਆ। ਵੀਰਪਾਲ ਕੌਰ ਗਿੱਲ, ਇਹਨਾਂ ਨੇ ਕਮੈਂਟ ਕਰਿਆ ਹਨਾ। ਕਮਲਜੀਤ ਸਿੰਘ, ਤੇ ਇਹਨਾਂ ਨੇ ਵੀ ਕਮੈਂਟ ਕਰਿਆ। ਅਨੁਰਾਧਾ ਬੱਤਰਾ, ਇਹਨਾਂ ਨੇ ਕਮੈਂਟ ਕਰਿਆ ਨਾ। ਸੁੱਖੀ ਦੇ ਨਾਂ ਤੋਂ ਆਈਡੀ ਆਪਾਂ ਦੀਦੀ ਦੇ ਵੈਸੇ ਨਾਂ ਕੱਲ ਬੋਲਿਆ ਸੀ, ਇਹਨਾਂ ਨੇ ਕਮੈਂਟ ਕਰਿਆ। ਤੇ ਜਸ ਕੁਰਬਾਨ ਮਾਨ ਹਨਾ ਦੀਦੀ ਨੇ 900, ਇਹਨਾਂ ਨੇ ਵੀ ਕਮੈਂਟ ਕਰਿਆ ਹਨਾ। ਕਾਫੀ ਟਾਈਮ ਬਾਅਦ ਕਮੈਂਟ ਆਇਆ ਇਹਨਾਂ ਦਾ। ਬਾਕੀ ਇਹ ਦੀਦੀ ਆਪਣੇ ਨਾਲ WhatsApp ਤੇ ਜੁੜੇ ਹੋਏ ਆ, ਪਰ ਇਹਨਾਂ ਨੇ ਹੁਣ ਨਾ ਮੈਂ WhatsApp ਤੇ ਇਹਨਾਂ ਨੂੰ ਮੈਸੇਜ ਕਰ ਰੱਖੇ, ਇਹਨਾਂ ਨੇ ਰਿਪਲਾਈ ਨਹੀਂ ਕਰਿਆ। ਤੇ thank you ਭੈਣੇ। ਬਲਵੀਰ ਕੌਰ ਹਨਾ, ਸੰਦੀਪ ਕੌਰ, ਇਹਨਾਂ ਦਾ ਵੀ ਕਮੈਂਟ ਆਇਆ। ਤੇ ਗੁਰਚਰਨਜੀਤ ਕੌਰ, ਇਹਨਾਂ ਦਾ ਵੀ ਕਮੈਂਟ ਆਇਆ, thank you ਭੈਣੇ। ਕੁਲਵਿੰਦਰ ਸਿੰਘ ਤੇ ਲਖਵੀਰ ਸਿੱਧੂ, ਲਖਵੀਰ ਸਿੱਧੂ ਦੇ ਨਾਂ ਤੇ, ਅਵੀ ਸੰਧੂ ਦੇ ਨਾਂ ਤੇ ਹਨਾ, ਤੇ ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਸੁਖਵਿੰਦਰ ਸੰਧੂ ਤੇ ਮਲਕੀਤ 9704, ਪ੍ਰਦੀਪ ਸਿੱਧੂ, ਇਹਨਾਂ ਨੇ ਕਮੈਂਟ ਕਰਿਆ ਹਨਾ। ਹਰਵਿੰਦਰ ਗੰਧਾਰਾ ਦੇ ਨਾਂ ਤੋਂ 6439 ਆਈਡੀ ਹੈ, ਇਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ ਕਰਿਆ ਹਨਾ।
ਤੇ ਸਿਵਨੀਤ ਕੌਰ 2288 ਇਹਨਾਂ ਦੀ ਆਈਡੀ ਹੈ ਤੇ ਇਹਨਾਂ ਨੇ ਕਮੈਂਟ ਕਰਿਆ ਹਨਾ। ਹਰਜਿੰਦਰ ਬਰਾੜ ਦੇ ਨਾਂ ਤੋਂ ਆਈਡੀ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਸੁਖਵਿੰਦਰ ਸੰਧੂ ਨੇ ਵੀ ਕਮੈਂਟ ਕਰਿਆ ਹਨਾ। ਬਰਨਾਲਾ ਕੁਕਿੰਗ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਆਪਾਂ ਸਾਰਿਆਂ ਦੇ ਨਾਮ ਬੋਲਦੇ ਆ ਹਨਾ। ਤੇ ਰਾਜਵਿੰਦਰ ਰਾਏ ਹਨਾ, ਇਹਨਾਂ ਨੇ ਵੀ ਕਮੈਂਟ ਕਰਿਆ ਬਹੁਤ ਸੋਹਣਾ। ਤੇ ਗੁਰਲਾਲ ਭੁੱਲਰ 8302 ਹਨਾ, ਇਹਨਾਂ ਨੇ ਵੀ ਕਮੈਂਟ ਕਰਿਆ। ਤੇ ਸੁਖਵਿੰਦਰ ਸੰਧੂ, ਇਹਨਾਂ ਨੇ ਵੀ ਕਮੈਂਟ ਕਰਿਆ ਹਨਾ। ਤੇ thank you ਜੀ ਸਾਰਿਆਂ ਦਾ। ਤੇ ਸਹਾਰਨ ਫੈਮਿਲੀ ਆਪਣੇ ਲਖਵੀਰ ਤੇ ਗੁਰਜੰਟ ਸਿੰਘ, ਇਹਨਾਂ ਨੇ ਵੀ ਕਮੈਂਟ ਕਰਿਆ ਬਹੁਤ ਸੋਹਣਾ, thank you ਜੀ। ਤੇ ਬਾਕੀ ਆਪਾਂ ਸਾਰਿਆਂ ਦੇ ਨਾਮ ਵੈਸੇ ਬੋਲੇ ਹੋਏ ਆ। ਤੇ ਇਹਨਾਂ ਨੇ ਨਾ ਗੁਰਜੰਟ ਸਿੰਘ 9266 ਇਹਨਾਂ ਦੀ ਆਈਡੀ, ਇਹਨਾਂ ਨੂੰ ਆਪਾਂ ਨਾ ਇੱਕ ਦਿਨ ਸਪੈਸ਼ਲ ਇਹਨਾਂ ਵਾਸਤੇ ਬਲੌਗ ਪਾਉਣਾ ਹੈ ਹਨਾ। ਤੇ ਆਪਾਂ ਬਣਾਉਣੇ ਆ ਜੀ ਆਲੂਆਂ ਦੇ ਪਰੌਂਠੇ। ਤੇ ਭੈਣੇ ਨਾ ਅੱਜ ਮੈਂ ਆਲੂਆਂ ਦੇ ਪਰੌਂਠੇ ਜ਼ਰੂਰ ਬਣਾਉਂਦੀ, ਪਰ ਸਾਡਾ ਸਿਲੰਡਰ ਮੁੱਕ ਗਿਆ ਨਾ, ਸਿਲੰਡਰ ਖਤਮ ਹੋ ਰਿਹਾ, ਦੁੱਧ ਬਾਅਦ ਸਾਰਾ ਇੱਕ ਲੱਕੜ ਹੈ ਮੇਰੇ ਕੋਲੇ, ਬਸ ਇਸੇ ਲੱਕੜ ਨਾਲ ਮੈਂ ਰੋਟੀਆਂ ਬਣਾਉਣੀਆਂ, ਦੁੱਧ ਗਰਮ ਕਰਨਾ ਹਨਾ। ਹੋ ਸਕਦਾ ਮੈਂ ਸਵੇਰ ਵਾਲੀ ਚਾਹ ਕਰਾਂ, ਜਾਂ ਮੈਂ ਉਹਦੇ ਕਾਲੇ ਆਲੂਆਂ ਪਾਥੀਆਂ ਲਈ ਸੀ, ਉਹ ਪਾਥੀਆਂ ਸਾਡੇ ਕੋਲੇ, ਤੇ ਸਾਡੀ ਗੰਢੇ ਦੀ ਸਬਜ਼ੀ ਰਿੱਝੀ ਜਾਂਦੀ ਹੈ, ਤਾਂ ਕਰਕੇ ਅੱਜ ਬਲੌਗ ਨਹੀਂ ਬਣਿਆ ਭੈਣੇ। ਲਖਵਿੰਦਰ ਸਿੰਘ ਤੇ ਗੁਰਲਾਲ ਭੁੱਲਰ, ਇਹਨਾਂ ਦਾ ਨਾਮ ਆਪਾਂ ਬੋਲਤਾ ਹਨਾ। ਇਬਾਦਤ ਕੌਰ, thank you ਭੈਣੇ। ਤੇ ਸੁੱਖ ਵਲੌਗਸ, ਇਹਨਾਂ ਨੇ ਵੀ ਕਮੈਂਟ ਕਰਿਆ। ਬੇਅੰਤ ਕੌਰ, thank you ਭੈਣੇ। ਅੰਗਰੇਜ਼ ਸਿੰਘ, thank you ਜੀ। ਰਮਨਦੀਪ ਚਹਿਲ 5939, ਇਹ ਦੀਦੀ ਹੈਗੇ ਨੇ, ਇਹ ਬਲੌਗ ਬਣਾਉਂਦੇ ਆ ਹਨਾ। ਸ਼ਹਿਨਾਜ਼ ਮਾਨ ਤੇ ਸਾਰਾ ਸਵਰਨਜੀਤ, thank you ਜੀ। ਸਿਮਰਜੀਤ ਕੌਰ ਤੇ ਹਰਜਿੰਦਰ ਬਰਾੜ, ਦੁਬਾਰਾ ਤੋਂ ਆਪਾਂ ਨਾਮ ਬੋਲਤਾ ਹਨਾ। ਗੁਰਵਿੰਦਰ ਕੌਰ ਧਾਲੀਵਾਲ, thank you ਜੀ। ਦੀਪ ਸਿੰਘ, thank you ਜੀ। ਗਗਨਦੀਪ, thank you ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਨੇ ਹਨਾ, ਤੁਸੀਂ ਬਹੁਤ ਸੋਹਣੇ ਸੋਹਣੇ ਹਨਾ ਕਮੈਂਟ ਕਰੇ, thank you ਜੀ ਬਹੁਤ ਬਹੁਤ ਹਨਾ, ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ ਆਪਣੇ ਨਾਲ ਚੈਨਲ ਨਾਲ। ਤੇ ਅੱਜ ਤਾਂ ਜੀ ਕੰਡਮ ਆ ਨਾ ਗੱਡੀ, ਬਸ ਇੱਕ ਤੁਹਾਡੇ ਨਾਲ ਆਪਾਂ ਵੀ ਜ਼ਰੂਰ ਹਾਜ਼ਰੀ ਜ਼ਰੂਰ ਲਵਾਉਣੀ ਆਪਾਂ ਚੈਨਲ ਤੇ ਹਨਾ, ਵੀ ਆਪਾਂ ਜ਼ਰੂਰ ਬਲੌਗ ਅਪਲੋਡ ਜ਼ਰੂਰ ਕਰਾਂਗੇ, ਮਿਸ ਨਹੀਂ ਕਰਦੇ ਹਨਾ ਆਪਾਂ। ਤੇ ਬਾਕੀ ਅੱਜ ਸਿਹਤ ਸਾਡੀ ਦੋਨੇ ਮਾਵਾਂ ਧੀਆਂ ਦੀ ਕੰਡਮ ਹੈ ਹਨਾ, ਮੈਨੂੰ ਵੀ ਬੁਖਾਰ ਹੋ ਗਿਆ ਜ਼ੁਕਾਮ ਦੇ ਨਾਲ। ਤੇ ਹੁਣ ਬਾਕੀ ਗੁਰਜੰਟ ਕੌਰ ਨੂੰ, ਉਹਨੂੰ ਮੈਂ ਕਹਿਣੀ ਹੈ ਭੈਣ ਨੂੰ ਹਨਾ ਵੀ ਗੁੱਸਾ ਨਾ ਮੰਨਿਓ ਪਲੀਜ਼। ਤੇ ਬਲੌਗ ਤੁਹਾਡੇ ਵਾਸਤੇ ਸਪੈਸ਼ਲ ਆਲੂਆਂ ਦਾ ਆਊਗਾ ਹਨਾ ਇੱਕ ਦਿਨ ਪਰੌਂਠਿਆਂ ਦਾ। ਤੇ ਇੱਕ ਵਾਰ ਨਾ ਮੈਂ ਕੱਲ ਨੂੰ ਸਿਲੰਡਰ ਭਰਾ ਲਾਂ, ਤੇ ਸਵੇਰੇ ਮੈਂ ਫੋਨ ਕਰਿਆ ਸੀ ਸਿਲੰਡਰ ਵਾਲੇ ਨੂੰ, ਉਹ ਕਹਿੰਦੇ ਵੀ ਸਵੇਰੇ ਸਿਲੰਡਰ 7 ਵਜੇ ਦੇ ਨਾਲ ਮਿਲ ਜੂਗਾ ਤੁਹਾਨੂੰ।
ਆਲੂ ਦੇ ਪਰੌਂਠੇ ਕੌਣ ਖਾਊਗਾ?
ਮੈਂ ਖਾ ਲੂੰਗੀ। ਤੇ ਫੋਨ ਆਈ ਜਾਂਦਾ ਮੇਰਾ ਹਨਾ। ਤੇ ਬਾਕੀ ਜੀ ਹਨਾ ਸਪੋਰਟ ਕਰੋ ਬਹੁਤ ਜ਼ਿਆਦਾ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਹਨਾ। ਤੇ ਸਪੋਰਟ ਬਣਾਓ ਸਾਡੇ ਚੈਨਲ ਨਾਲ, ਤੇ ਸੋਹਣੇ ਸੋਹਣੇ ਬਲੌਗ ਆਪਾਂ ਤੁਹਾਡੇ ਲਈ ਹਨਾ ਡੇਲੀ ਅਪਲੋਡ ਕਰਦੇ ਰਵਾਂਗੇ। ਤੇ ਹੁਣ ਤਾਂ ਮੇਰਾ ਪੁੱਤ ਵੀ ਠੀਕ ਹੈ ਜਸ਼ਨ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਹੁਣ ਮੇਰਾ ਪੁੱਤ ਜਮਾ ਠੀਕ ਹੈ ਇਹ, ਤੇ ਮੈਂ ਵੀ ਕੱਲ ਤੱਕ ਸ਼ਾਇਦ ਠੀਕ ਹੋ ਜਾਣਾ, ਕਿਉਂਕਿ ਸ਼ਾਮ ਨੂੰ ਇੱਕ ਗੋਲੀ ਹੋਰ ਲੈ ਕੇ ਪੈ ਜੂ ਜ਼ੁਕਾਮ ਵਾਲੀ। ਤੇ ਕਰਦੇ ਆ ਜੀ ਫਿਰ ਫਟਾਫਟ ਕੰਮ ਕਰ ਲਈਏ, ਮੁੜ ਕੇ ਮਾੜੇ ਮਾੜੇ ਨਾਲ ਲੇਟ ਹੋ ਜਾਂਦਾ। ਤੇ ਅੱਜ ਆਪਾਂ ਸਵੇਰ ਦੇ ਕੁਝ ਕੰਮ ਕਾਰ ਤੁਹਾਡੇ ਨਾਲ ਸ਼ੇਅਰ ਕਰੇ ਹਨਾ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਜੀ, ਐਡ ਵੀ ਸਕਿਪ ਨਾ ਕਰਿਆ ਕਰੋ ਹਨਾ, ਐਡ ਵੀ ਦੇਖ ਲਿਆ ਕਰੋ। ਤੇ ਬਾਕੀ ਚੱਲਦੀ ਚੱਲਦੀ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ, ਹਨਾ। ਤੇ ਅੱਜ ਸਾਨੂੰ ਇੱਕ ਦੋ ਟੈਨਸ਼ਨ ਹੀ ਹੋ ਰਹੀ, ਇੱਕ ਸਿਲੰਡਰ ਦੀ ਹੋਈ ਪਈ, ਇੱਕ ਸਾਡੀ ਮੋਟਰ ਫੇਰ ਖਰਾਬ ਹੋਈ ਪਈ ਹੈ, ਮਤਲਬ ਪਾਣੀ ਟੈਂਕੀ 'ਚ ਨਹੀਂ ਚੜ੍ਹਦਾ ਡੱਗੀ 'ਚੋਂ, ਚੱਲ ਡੱਗੀ 'ਚੋਂ ਪਾਣੀ ਚੜਾ ਲੈਂਦੇ, ਤੇ ਉਹ ਵੀ ਗੜਬੜ ਹੋਈ ਪਈ ਹੈ, ਤੇ ਕੁਛ ਬੁਖਾਰ ਹੋਇਆ ਪਿਆ, ਸਾਰੇ ਕੰਮ ਰਲੇ ਪਏ ਆ। ਪਰ ਆਪਾਂ ਬਲੌਗ ਜ਼ਰੂਰ ਤੁਹਾਡੇ ਨਾਲ ਹਨਾ ਸ਼ੇਅਰ ਕਰਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ, ਆਪਾਂ ਜ਼ਰੂਰ ਹਨਾ ਚੈਨਲ ਨੂੰ ਵਾਇਰਲ ਕਰਵਾਵਾਂਗੇ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤੇ ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ ਜੀ।